ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਸੂਬੇ ਭਰ ਦੇ ਵਿੱਚ ਜਿੱਥੇ ਸ਼ਰਾਰਤੀ ਅਨਸਰਾਂ ਨੂੰ ਲੈ ਕੇ ਪੰਜਾਬ ਪੁਲਿਸ ਮੁਸਤੈਦ ਹੈ, ਉਧਰ ਬਠਿੰਡਾ ਦੇ ਵਿੱਚ ਵੀ ਇਸੇ ਦੇ ਤਹਿਤ ਐਸਐਸਪੀ ਦੀਪਕ ਪਾਰਿਕ ਦੇ ਹੁਕਮਾਂ ਤੇ ਪੁਲਿਸ ਦੇ ਵੱਲੋਂ CASO ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਚੱਲਦਿਆਂ ਕਿ ਵੱਖੋ ਵੱਖਰੀਆਂ ਥਾਵਾਂ ਤੇ ਛਾਪੇਮਾਰੀ ਕੀਤੀ ਗਈ। ਦਰਅਸਲ ਜਿਹੜੇ ਸ਼ੱਕੀ ਇਲਾਕੇ ਨੇ, ਉੱਥੇ ਪੁਲਿਸ ਨੇ ਚੈਕਿੰਗ ਅਭਿਆਨ ਚਲਾਇਆ ਤੇ ਜਿਹੜੇ ਸ਼ੱਕੀ ਵਿਅਕਤੀ ਨੇ, ਉਹਨਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਪੰਜਾਬ ਪੁਲਿਸ ਲਗਾਤਾਰ ਮੁਸਤੈਦ ਨਜ਼ਰ ਆ ਰਹੀ ਹੈ ਤੇ ਇਸੇ ਵਿਚਾਲੇ ਦੱਸ ਦਈਏ ਕਿ ਇਹ ਵੱਡੀ ਕਾਰਵਾਈ ਬਠਿੰਡਾ ਦੇ ਵਿੱਚ ਅਮਲ ਦੇ ਵਿੱਚ ਲਿਆਂਦੀ ਗਈ ਹੈ।
ਹਾਂਜੀ ਸਰ, ਅੱਜ ਇਸ ਏਰੀਏ ਦੇ ਵਿੱਚ ਆਪ ਵੱਲੋਂ ਕਿਸ ਚੀਜ਼ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ?
ਮਾਨਯੋਗ ਐਸਐਸਪੀ ਬਠਿੰਡਾ ਸ਼੍ਰੀ ਦੀਪਕ ਪਾਰਿਕ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅਸੀਂ ਬਠਿੰਡਾ ਦੇ ਕੁਝ ਹਿੱਸਿਆਂ ਵਿੱਚ CASO ਆਪਰੇਸ਼ਨ ਚਲਾ ਰਹੇ ਹਾਂ।
ਜੀ ਸਰ, ਇਸ CASO ਆਪਰੇਸ਼ਨ ਤਹਿਤ ਆਪ ਤੁਸੀਂ ਫਿਰ ਕਿਸ ਕਿਸ ਚੀਜ਼ ਦੀ ਚੈਕਿੰਗ ਕਰ ਰਹੇ ਹੋ ਜੀ? ਮਾੜੇ ਅਨਸਰਾਂ ਦੀ ਜਾਂ ਕਿਸੇ ਨਸ਼ੀਲੇ ਪਦਾਰਥਾਂ ਦੇ ਸੰਬੰਧ ਚ ਕਰ ਰਹੇ ਹੋ ਸਰ?
ਇਸ CASO ਆਪਰੇਸ਼ਨ ਤਹਿਤ ਅਸੀਂ ਬਠਿੰਡਾ ਦੇ ਦੀਪ ਨਗਰ ਅਤੇ ਸਾਈ ਨਗਰ ਵਿੱਚ ਚੈਕਿੰਗ ਕਰ ਰਹੇ ਹਾਂ ਜੀ। ਇੱਥੋਂ ਦੇ ਜੋ ਵੀ ਮਾੜੇ ਅਨਸਰ ਨੇ, ਜਿਨ੍ਹਾਂ ਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਜਾਂ ਸਾਨੂੰ ਲੋਕਲ ਲੈਵਲ ਤੇ ਇਨਪੁਟ ਮਿਲੀ ਆ, ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ।
ਇਸ ਚੈਕਿੰਗ ਦੌਰਾਨ ਸਰ ਤੁਹਾਨੂੰ ਕਿਤੋਂ ਕੋਈ ਬਰਾਮਦਗੀ ਹੋਈ ਹੈ ਜਾਂ ਹਾਲੇ ਤੱਕ ਨਹੀਂ ਜੀ?
ਇਹ ਅਜੇ CASO ਆਪਰੇਸ਼ਨ ਚੱਲ ਰਿਹਾ ਜੀ।
ਜੀ ਸਰ।
ਬਾਅਦ ਵਿੱਚ ਆਪਾਂ ਦੱਸਾਂਗੇ ਤੁਹਾਨੂੰ।